ਇੱਕ ਮੁਸਲਮਾਨ ਫਕੀਰ ਹੋਇਆ ਜਾਨੀ ਖਾਨ, ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਸ ਆਇਆ। ਇੱਕ ਦਿਨ ਮਹਾਰਾਜ ਸਾਹਿਬ ਜੀ ਨੂੰ ਆ ਕਰਕੇ ਨਮਸਕਾਰ ਕਰਕੇ ਕਹਿਣ ਲੱਗਾ, ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਕਹਿਣ ਲੱਗੇ, ਮਹਾਰਾਜ ਅੰਤਰਜਾਮੀ ਜਾਨੀ ਜਾਨ ਸਨ। ਫਿਰ ਇਹ ਪੁੱਛਿਆ, ਭਾਈ ਕੀ ਚਾਹੁੰਦੇ ਹੋ, ਕੀ ਕਹਿੰਦੇ ਹੋ, ਤੁਹਾਡੀ ਸਮਝ ਨਹੀਂ ਲੱਗ ਰਹੀ। ਕਹਿਣ ਲੱਗਾ, ਮਹਾਰਾਜ ਮੇਰਾ ਨਾਮ ਜਾਨੀ ਖਾਨ ਹੈ ਤੇ ਮੈਨੂੰ ਸੱਚੇ ਖੁਦਾ ਜਾਨੀ ਦੇ ਨਾਲ ਮਿਲਾ ਦੇਣਾ ਕਰੋ, ਮੈਨੂੰ ਸੱਚੇ ਖੁਦਾ ਦੇ ਨਾਲ ਮਿਲਾ ਦਿਓ। ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ। ਜਦੋਂ ਇੱਦਾਂ ਕਹਿਣ ਲੱਗਾ, ਮਹਾਰਾਜ ਕਹਿਣ ਲੱਗੇ, ਨਹੀਂ ਭਾਈ ਅਸੀਂ ਇੱਦਾਂ ਨਹੀਂ ਮਿਲਾਉਂਦੇ ਜਾਨੀ, ਸਾਡੇ ਹੱਥ ਵੱਸ ਹੀ ਨਹੀਂ, ਅਸੀਂ ਤੈਨੂੰ ਮਿਲਾ ਹੀ ਨਹੀਂ ਸਕਦੇ। ਜਦੋਂ ਬਹੁਤੀ ਵਾਰੀ ਇੱਦਾਂ ਕਿਹਾ ਤੇ ਮਹਾਰਾਜ ਸਾਹਿਬ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਇਹ ਪ੍ਰੀਖਿਆ ਵਾਲਾ ਪੇਪਰ ਬਹੁਤ ਕਠਿਨ ਪੇਪਰ ਹੈ। ਇਸ ਦੇ ਵਿੱਚੋਂ ਕੋਈ ਵਿਰਲਾ ਵਿਰਲਾ ਪਾਸ ਹੁੰਦਾ ਹੈ। ਇਹ ਜਿਹੜਾ ਪੇਪਰ ਮਹਾਰਾਜ ਜੀ ਨੇ ਪਾ ਦਿੱਤਾ ਨਾ ਜਾਨੀ ਖਾਨ ਨੂੰ, ਕਹਿਣ ਲੱਗੇ ਸਿੱਖੋ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਭਾਈ ਅਜੀਬ ਗੱਲ ਹੈ, ਕੋਈ ਗੁਰੂ ਪਾਸ ਆ ਕਰਕੇ ਕਹੇ ਮਹਾਰਾਜ ਰੱਬ ਦੇ ਨਾਲ ਮਿਲਾ ਦਿਓ, ਤੇ ਗੁਰੂ ਅੱਗੋਂ ਕਹੇ ਕਿ ਧੱਕੇ ਮਾਰ ਕੇ ਬਾਹਰ ਕੱਢ ਦਿਓ। ਜਦੋਂ ਕਿਹਾ ਕਿ ਧੱਕੇ ਮਾਰ ਕੇ ਇਸ ਨੂੰ ਬਾਹਰ ਕੱਢ ਦਿਓ, ਸਿੱਖਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਉੱਚੀ ਉੱਚੀ ਕਹਿਣ ਲੱਗਾ, ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਸਵੇਰੇ ਤੋਂ ਸ਼ਾਮ ਹੋ ਗਈ, ਸੰਧਿਆ ਦਾ ਵੇਲਾ ਹੋ ਗਿਆ, ਬਾਣੀ ਪੜ੍ਹੀ ਤੇ ਮਹਾਰਾਜ ਕਹਿਣ ਲੱਗੇ, ਜਿਹੜਾ ਜਾਨੀ ਖਾਨ ਆਇਆ ਸੀ ਉਸਨੇ ਭਾਈ ਪ੍ਰਸ਼ਾਦਾ ਛਕਿਆ, ਉਹ ਠੀਕ ਹੈ। ਮਹਾਰਾਜ ਇੰਨੀ ਕਦਰ ਕਰਦੇ ਨੇ ਸਿੱਖਾਂ ਦੀ, ਇੰਨੀ ਫਿਕਰ ਕਰਦੇ ਨੇ। ਸਿੱਖਾਂ ਨੇ ਜਾ ਕੇ ਵੇਖਿਆ, ਉੱਚੀ ਉੱਚੀ ਕਹਿ ਰਿਹਾ ਸੀ, ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ। ਜਦੋਂ ਇੱਦਾਂ ਕਿਹਾ ਤੇ ਮਹਾਰਾਜ ਨੇ ਕਿਹਾ, ਇਸ ਨੂੰ ਢੱਕ ਦੇਵੋ, ਇਸ ਨੂੰ ਕੋਈ ਵੇਖੇ ਨਾ। ਸਿੱਖਾਂ ਨੇ ਚਾਰੇ ਪਾਸੇ ਬਾਂਸ ਦੇ ਡੰਡੇ ਲਾ ਕਰਕੇ ਤੇ ਅੱਗੇ ਪਰਦਾ ਲਾ ਦਿੱਤਾ, ਢੱਕ ਦਿੱਤਾ। ਤੇ ਜਦੋਂ ਸਵੇਰ ਹੋਈ ਤੇ ਮਹਾਰਾਜ ਨੇ ਫਿਰ ਪੁੱਛਿਆ, ਭਾਈ ਉਸਨੇ ਕੁਝ ਛਕਿਆ? ਕਹਿਣ ਲੱਗੇ, ਮਹਾਰਾਜ ਉਸਨੇ ਛਕਿਆ ਨਹੀਂ, ਉਸ ਦੀ ਅੱਖਾਂ ਵਿੱਚੋਂ ਹੰਝੂ ਵਗਦੇ ਨੇ, ਲੰਮੇ ਪਿਆ ਹੈ, ਡਿੱਗਾ ਪਿਆ ਹੈ, ਮੂੰਹ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ, ਜਿੰਨੀ ਕੁ ਆਵਾਜ਼ ਨਿਕਲਦੀ ਹੈ ਬਸ ਇਹੀ ਕਹਿੰਦਾ, ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਕਹਿਣ ਲੱਗੇ, ਠੀਕ ਹੈ, ਉਸ ਨੂੰ ਕਹੋ ਕਿ ਗੁਰੂ ਸਾਹਿਬ ਮਹਾਰਾਜ ਨੇ ਹੁਕਮ ਕੀਤਾ ਦਰਬਾਰ ਦੇ ਵਿੱਚ ਆ ਜਾਵੋ, ਤੁਹਾਨੂੰ ਖੁਦਾ ਦੇ ਦਰਸ਼ਨ ਕਰਾਉਣੇ ਹਨ।
ਜਦੋਂ ਸਿੱਖ ਨੇ ਜਾ ਕਰਕੇ ਇੰਨੀ ਗੱਲ ਕਹੀ, ਮਾਨੋ ਉਸ ਦੇ ਸਰੀਰ ਦੇ ਵਿੱਚ ਇੱਕ ਬਿਜਲੀ ਤੈਰ ਗਈ ਹੋਵੇ, ਏਦਾਂ ਹੋ ਗਿਆ ਹੋਵੇ ਜਿਵੇਂ ਉਸ ਨੂੰ ਕੋਈ ਇੱਕ ਬਹੁਤ ਜ਼ਿਆਦਾ ਚੀਜ਼ ਦੀ ਲਾਲਸਾ ਹੈ ਤੇ ਉਸ ਨੂੰ ਇੱਕਦਮ ਚੀਜ਼ ਮਿਲ ਜਾਵੇ। ਇੱਕ ਉਸ ਦੇ ਅੰਦਰ ਸ਼ਕਤੀ ਉੱਠੀ ਤੇ ਉੱਠ ਕਰਕੇ ਮਹਾਰਾਜ ਦੇ ਪਾਸ ਆ ਗਿਆ, ਨਮਸਕਾਰ ਕੀਤੀ। ਕਹਿਣ ਲੱਗੇ, ਭਾਈ ਤੁਸੀਂ ਕਹਿਣਾ ਕਰਦੇ ਹੋ ਜਾਨੀ ਕੋ ਜਾਨੀ ਮਿਲਾ ਲਓ, ਜੇ ਕਰਕੇ ਸੱਚੇ ਰੱਬ ਦੇ ਨਾਲ ਮਿਲਣਾ ਹੈ ਤੇ ਜਾ ਸਾਹਮਣੇ ਦਰਿਆ ਵਗਦਾ ਹੈ, ਦੌੜ ਕੇ ਜਾ ਕਰਕੇ ਛਾਲ ਮਾਰ ਦੇ। ਸਾਰੇ ਸਿੱਖ ਹੈਰਾਨ ਹੋ ਗਏ, ਮਹਾਰਾਜ ਇਹ ਕਿਸ ਤਰ੍ਹਾਂ ਦਾ ਸਵਾਲ ਪਾ ਦਿੱਤਾ ਤੁਸੀਂ? ਇੱਕ ਸਿੱਖ ਕਹਿ ਰਿਹਾ ਮਹਾਰਾਜ ਮੈਨੂੰ ਰੱਬ ਨਾਲ ਮਿਲਾ ਦੇਵੋ, ਤੁਸੀਂ ਕਹਿ ਰਹੇ ਹੋ ਜਾ ਕੇ ਦਰਿਆ ਦੇ ਵਿੱਚ ਛਾਲ ਮਾਰ ਦੇਵੋ। ਇੰਨੀ ਗੱਲ ਜਾਨੀ ਖਾਨ ਨੇ ਸੁਣੀ, ਦਰਿਆ ਦੇ ਵੱਲ ਦੌੜਿਆ ਜਾ ਰਿਹਾ ਹੈ। ਤੇ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ ਹੈ, ਭਾਈ ਜਿਹੜਾ ਭੱਜਿਆ ਜਾ ਰਿਹਾ ਇਸਨੇ ਛਾਲ ਮਾਰ ਦੇਣੀ ਏ, ਇਸ ਨੂੰ ਕੱਢਣ ਵਾਸਤੇ ਵੀ ਸਿੱਖ ਤਿਆਰ ਰਹੋ, ਪਿੱਛੇ ਜਾਓ। ਬਹੁਤੇ ਜਨ ਤੇ ਖਾਲਸਾ ਜੀ ਇੱਥੇ ਤਿਆਰ ਹੀ ਨਹੀਂ ਹੁੰਦੇ, ਮਾਫ ਕਰਨਾ। ਗੁਰੂ ਘਰ ਆਪਾਂ ਨਿੱਤ ਆਉਂਦੇ ਹਾਂ ਤੇ ਆ ਕਰਕੇ ਬੈਠਦੇ ਵੀ ਹਾਂ, ਬਾਣੀ ਪੜ੍ਹਦੇ ਹਾਂ, ਪਰ ਜਿਹੜਾ ਗੁਰੂ ਦੇ ਨਾਮ ਦੇ ਜਹਾਜ਼ ਹੈ ਨਾ ਅੰਮ੍ਰਿਤ ਛਕਣਾ, ਉਹਦੀ ਦਾਤ ਕੋਈ ਨਹੀਂ ਲੈਂਦਾ। ਅੰਮ੍ਰਿਤ ਦੀ ਦਾਤ ਕੋਈ ਵਿਰਲਾ ਲੈਂਦਾ ਹੈ। ਮਹਾਰਾਜ ਕਹਿਣ ਲੱਗੇ ਉਸ ਦੇ ਮਨ ਦੇ ਵਿੱਚ ਸੱਚਾ ਦ੍ਰਿੜਤਾ ਹੈ, ਉਸਨੇ ਛਾਲ ਮਾਰ ਦੇਣੀ ਹੈ। ਜਿਹੜਾ ਭੱਜਿਆ ਜਾ ਰਿਹਾ ਉਸਨੇ ਭੱਜ ਕਰਕੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ। ਬਾਬਾ ਬਿਧੀ ਚੰਦ ਜੀ ਹੋਰ ਸਿੱਖਾਂ ਨੇ ਬਾਹਰ ਕੱਢਿਆ। ਜਦੋਂ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਸ ਆਏ ਤੇ ਆ ਕਰਕੇ ਘੁੱਟ ਕੇ ਗਲੇ ਦੇ ਨਾਲ ਲਾ ਲਿਆ। ਜਾਨੀ ਖਾਨ ਉੱਚੀ ਉੱਚੀ ਰੋਣ ਲੱਗ ਪਿਆ, ਮਹਾਰਾਜ ਖੁਦਾ ਦੇ ਨਾਲ ਮਿਲਣਾ ਹੈ। ਕਹਿਣ ਲੱਗੇ ਇੰਨਾ ਉਤਾਵਲਾ ਸਿੱਖ ਕਿ ਖੁਦਾ ਦੇ ਨਾਲ ਮਿਲਣ ਵਾਸਤੇ ਜਿਹੜਾ ਦਰ-, ਇੱਕ ਕਹਿਣ ਤੇ ਦਰਿਆ ਦੇ ਵਿੱਚ ਛਾਲ ਮਾਰ ਦੇਵੇ, ਇੰਨੀ ਦ੍ਰਿੜਤਾ ਗੁਰੂ ਦੇ ਵਾਸਤੇ, ਇੰਨਾ ਪੱਕਾ ਵਚਨ ਗੁਰੂ ਮਹਾਰਾਜ ਸਾਹਿਬ ਜੀ ਦਾ। ਨਹੀਂ ਤੇ ਇੱਥੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਕਈ ਹੁਕਮਨਾਮੇ ਸਾਹਿਬ ਜੀ ਤੋਂ ਜਦੋਂ ਹੁਕਮ ਆਉਂਦਾ ਹੈ ਨਾ, ਕਈ ਤੇ ਉਸ ਨੂੰ ਵੀ ਮੋੜ ਦਿੰਦੇ ਨੇ, ਕਹਿਣ ਲੱਗੇ ਮਹਾਰਾਜ ਕਿਹੜਾ ਬੋਲਦੇ ਹਨ, ਗੁਰੂ ਸਾਹਿਬ ਕਿਹੜਾ ਬੋਲਦੇ ਨੇ। ਆਪਾਂ ਇਹ ਗੱਲ ਬਹੁਤੇ ਜਣਾਂ ਦਾ ਸ਼ੱਕ ਹੈ ਨਾ ਇਸੇ ਗੱਲ ਦੇ ਉੱਤੇ ਕਿ ਮਹਾਰਾਜ ਕਿਹੜਾ ਬੋਲਦੇ ਆ, ਹਨਾ। ਤੇ ਜਾਨੀ ਖਾਨ ਦਾ ਜਿਹੜਾ ਇੱਕ ਮੁਸਲਮਾਨ ਫਕੀਰ ਸਿੱਖ ਹੈ, ਉਸ ਦਾ ਇੰਨਾ ਗੁਰੂ ਦੇ ਬਚਨ ਤੇ ਦ੍ਰਿੜਤਾ, ਉਸਨੇ ਭੱਜ ਕੇ ਛਾਲ ਮਾਰ ਦਿੱਤੀ। ਜਦੋਂ ਮਹਾਰਾਜ ਸਾਹਿਬ ਜੀ ਨੇ ਕੱਢਿਆ, ਘੁੱਟ ਕੇ ਗਲੇ ਦੇ ਨਾਲ ਲਾ ਲਿਆ। ਇੱਕੋ ਨਜ਼ਰ ਦ੍ਰਿਸ਼ਟੀ ਭਰ ਕਰਕੇ ਜਦ ਉਸ ਦੀਆਂ ਅੱਖਾਂ ਦੇ ਵੱਲ ਵੇਖਿਆ ਤੇ ਮਹਾਰਾਜ ਸਾਹਿਬ ਜੀ ਨੇ ਨਾ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਹਾਰਾਜ ਕਹਿਣ ਲੱਗੇ ਇੱਕੋ ਨਜ਼ਰ ਦ੍ਰਿਸ਼ਟੀ ਦੇ ਵਿੱਚ ਉਸ ਨੂੰ ਰੱਬ ਦੇ ਨਾਲ ਮਿਲਾ ਦਿੱਤਾ। ਜਿਵੇਂ ਕਰਕੇ ਗੁਰਬਾਣੀ ਦੇ ਵਿੱਚ ਆਉਂਦਾ ਹੈ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਅੰਮ੍ਰਿਤ ਦੀ ਦ੍ਰਿਸ਼ਟੀ ਭਰ ਕਰਕੇ ਜਦ ਜਾਨੀ ਖਾਨ ਦੇ ਅੱਖਾਂ ਵੱਲ ਵੇਖਿਆ।